ਮੁੰਡਾ ਤੇ ਕੁੜੀ ਦੇ ਵਿਆਹ ਦੀਆਂ ਤਸਵੀਰਾਂ, ਜਿਨ੍ਹਾਂ ਦਾ ਵਿਆਹ ਬੀਤੇ ਸਾਲ ਹੀ ਹੋਇਆ। ਇਹਨਾਂ ਦੇ ਵਿਆਹ ਨੂੰ ਇੱਕ ਸਾਲ ਵੀ ਪੂਰਾ ਨਹੀਂ ਹੋਇਆ ਕਿ ਉਸ ਤੋਂ ਬਾਅਦ ਹੀ ਘਰ ਦੇ ਵਿੱਚ ਲੜਾਈ ਝਗੜਾ ਅਤੇ ਕਲੇਸ਼ ਰਹਿਣਾ ਸ਼ੁਰੂ ਹੋ ਗਿਆ। ਇਸ ਦਾ ਕਾਰਨ ਭਾਵੇਂ ਕੋਈ ਵੀ ਰਿਹਾ ਹੋਵੇ, ਪਰ ਇਹ ਰਿਸ਼ਤਾ ਇੱਕ ਸਾਲ ਤੋਂ ਪਹਿਲਾਂ ਬੁਰੀ ਤਰ੍ਹਾਂ ਦੇ ਨਾਲ ਨਾ ਸਿਰਫ ਟੁੱਟਿਆ, ਸਗੋਂ ਇਸ ਦੇ ਵਿੱਚ ਇਸ ਮੁੰਡੇ ਦੀ, ਇਸ ਲਾੜੇ ਦੀ ਜਾਨ ਵੀ ਚਲੀ ਗਈ। ਇਸ ਦੇ ਵੱਲੋਂ ਬਕਾਇਦਾ ਇੱਕ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਉਸਨੇ ਆਪਣੀ ਪਤਨੀ ਦੇ ਉੱਪਰ ਵੀ ਇਲਜ਼ਾਮ ਲਗਾਏ ਅਤੇ ਕਿਹਾ ਕਿ ਮਰਦਾਂ ਦੇ ਬਾਰੇ ਵੀ ਕੋਈ ਸੋਚੇ, ਉਹ ਬਹੁਤ ਹੀ ਜ਼ਿਆਦਾ ਇਕੱਲੇ ਨੇ। ਕਿ ਵਾਕਈ ਹੀ ਵਿਆਹ ਤੋਂ ਬਾਅਦ ਮਰਦ ਇਕੱਲੇ ਨੇ? ਇੱਕ ਸਵਾਲ ਉਹ ਸਾਰਿਆਂ ਦੇ ਦਿਮਾਗ ਦੇ ਵਿੱਚ ਖੜਾ ਕਰ ਗਿਆ। Manav ਦੀ ਇਹ ਵੀਡੀਓ, ਜੋ ਕਿ ਕਰੀਬ 7 ਮਿੰਟ ਦੀ ਹੈ, ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਅਤੇ ਇਸ ਦੇ ਵਾਇਰਲ ਹੋਣ ਤੋਂ ਬਾਅਦ ਲੋਕ ਉਸ ਦੀ ਪਤਨੀ ਨੂੰ ਟਰੋਲ ਵੀ ਕਰ ਰਹੇ ਨੇ ਅਤੇ ਨਾਲ ਹੀ Manav ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਗੱਲਾਂ ਸੋਸ਼ਲ ਮੀਡੀਆ ਤੇ ਕੀਤੀਆਂ ਜਾ ਰਹੀਆਂ ਨੇ। ਇੱਕ ਮੈਨੇਜਰ ਹੋਣ ਦੇ ਬਾਵਜੂਦ ਪੜ੍ਹਿਆ ਲਿਖਿਆ ਹੋਣਹਾਰ ਜਵਾਨ ਮੁੰਡਾ, ਜਿਸ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ, ਆਪਣੇ ਮਾਪਿਆਂ ਤੋਂ ਮਾਫੀ ਮੰਗੀ ਗਈ। ਇਹ ਸਾਰੀ ਵੀਡੀਓ ਹੁਣ ਜਨਤਕ ਹੋ ਚੁੱਕੀ ਹੈ ਅਤੇ ਇਸ ਤੋਂ ਬਾਅਦ ਉਸ ਦੀ ਪਤਨੀ ਦੇ ਵੱਲੋਂ ਵੀ ਆਪਣੇ ਪਤੀ ਦੇ ਵੱਲੋਂ ਲਗਾਏ ਹੋਏ ਇਲਜ਼ਾਮਾਂ ਦਾ ਜਵਾਬ ਦਿੱਤਾ ਗਿਆ। ਵਿਆਹ ਤਾਂ ਖੈਰ ਦੋਹਾਂ ਨੇ ਹੀ ਕੀਤਾ ਸੀ, ਦੋਵਾਂ ਨੇ ਹੀ ਚੰਗੀ ਜ਼ਿੰਦਗੀ ਤੇ ਭਵਿੱਖ ਦੇ ਸੁਪਨੇ ਦੇਖੇ ਹੋਣਗੇ, ਪਰ ਕੀ ਵਾਕਈ ਹੀ ਉਸ ਦੀ ਪਤਨੀ ਇਸ ਦੇ ਵਿੱਚ ਉਸ ਨਾਲ ਦਗਾ ਕਰ ਗਈ? ਕੀ ਵਾਕਈ ਹੀ ਉਸ ਦੀ ਪਤਨੀ ਦੇ ਵਿਆਹ ਤੋਂ ਬਾਅਦ ਕਿਤੇ ਹੋਰ ਸੰਬੰਧ ਸੀ? ਹਾਲਾਂਕਿ ਪਤਨੀ ਨੇ ਵੀਡੀਓ ਦੇ ਰਾਹੀਂ ਇਹ ਜ਼ਰੂਰ ਕਿਹਾ ਕਿ ਉਸ ਦੇ ਉੱਪਰ ਝੂਠੇ ਇਲਜ਼ਾਮ ਲੱਗ ਰਹੇ ਨੇ ਅਤੇ ਜਿਹੜੀਆਂ ਵੀ ਗੱਲਾਂ ਕੀਤੀਆਂ ਜਾ ਰਹੀਆਂ ਨੇ, ਇਹ ਸਾਰੀਆਂ ਵਿਆਹ ਤੋਂ ਪਹਿਲਾਂ ਦੀਆਂ ਨੇ। ਵਿਆਹ ਤੋਂ ਬਾਅਦ ਉਸ ਦਾ ਕਹਿਣਾ ਹੈ ਕਿ ਮੇਰਾ ਪਤੀ ਖੁਦ ਹੀ ਮੈਨੂੰ ਇੱਥੇ ਛੱਡ ਕੇ ਗਿਆ ਸੀ, ਪਰ ਉਸ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਕਈ ਹੋਰ ਤਰ੍ਹਾਂ ਦੇ ਇਲਜ਼ਾਮ ਹੀ ਆਪਣੀ ਇਸ ਨੂੰਹ ਦੇ ਉੱਪਰ ਲਗਾਏ ਜਾ ਰਹੇ ਨੇ, ਜਿਨ੍ਹਾਂ ਦੇ ਵਿਆਹ ਨੂੰ ਇੱਕ ਸਾਲ ਵੀ ਨਹੀਂ ਹੋਇਆ ਸੀ। ਇਸ ਦੇ ਵਿੱਚ ਪਤਨੀ ਦੱਸ ਰਹੀ ਹੈ ਕਿ ਮੈਂ ਘਰ ਦੀ ਹਰ ਛੋਟੀ-ਮੋਟੀ ਗੱਲ, ਲੜਾਈ ਝਗੜੇ ਜਿਹੜੇ ਹੁੰਦੇ ਸੀ, ਆਪਣੀ ਨਨਾਣ ਨੂੰ ਦੱਸਦੀ ਸੀ। ਉਹੀ ਮੈਨੂੰ ਰੋਕਦੀ ਹੁੰਦੀ ਸੀ ਕਿ ਸਹੁਰੇ ਦੇ ਨਾਲ ਗੱਲਬਾਤ ਨਾ ਕੀਤੀ ਜਾਵੇ। ਪਾਸਵਰਡ ਵੀ ਉਹਦੇ ਕੋਲ ਹੀ ਸੀ ਅਤੇ ਇਹ ਵੀਡੀਓ ਵੀ ਉਸੇ ਭੈਣ ਦੇ ਵੱਲੋਂ ਸਾਹਮਣੇ ਲਿਆਂਦੀ ਗਈ ਹੈ। ਤਾਂ ਖੈਰ, ਇਹ ਬਹੁਤ ਹੀ ਲੰਮੀਆਂ ਚੌੜੀਆਂ ਗੱਲਾਂ ਨੇ, ਪਰ ਇੱਥੇ ਇੱਕ ਰਿਸ਼ਤੇ ਦੀ ਗੱਲ ਹੋ ਰਹੀ ਹੈ, ਜਿੱਥੇ ਇੱਕ ਵਾਰੀ ਫਿਰ ਤੋਂ ਇਹ ਸੋਚਣ ਨੂੰ ਮਜਬੂਰ ਹੈ ਹਰ ਕੋਈ ਕਿ ਪਹਿਲਾਂ ਤਾਂ ਕੁੜੀਆਂ ਮੁੰਡਿਆਂ ਦੇ ਘਰ ਵਿਆਹ ਕੇ ਜਾਂਦੀਆਂ ਸੀ ਅਤੇ ਉੱਥੇ ਜਾ ਕੇ ਖੁਦ ਨੂੰ ਇਕੱਲਾ, ਬੇਬਸ ਅਤੇ ਲਾਚਾਰ ਮਹਿਸੂਸ ਕਰਦੀਆਂ ਸੀ। ਕਿ ਹੁਣ ਮੁੰਡੇ ਵੀ ਇਸੇ ਤਰ੍ਹਾਂ ਹੀ ਲਾਚਾਰ ਅਤੇ ਬੇਬਸ ਨੇ, ਇਕੱਲੇ ਨੇ, ਕੋਈ ਗੱਲ ਨਹੀਂ ਕਰ ਪਾਉਂਦੇ ਅਤੇ ਮਰਦਾਂ ਦੇ ਬਾਰੇ ਵੀ ਕੋਈ ਸੋਚੇ। Manav ਦੇ ਕਹੇ ਹੋਏ ਇਹ ਸ਼ਬਦ ਇਸ ਪੂਰੀ ਕਹਾਣੀ ਨੂੰ ਕਿੱਥੋਂ ਤੱਕ ਲੈ ਕੇ ਜਾਣਗੇ, ਇਹ ਪੁਲਿਸ ਦੀ ਜਾਂਚ ਦੇ ਵਿੱਚ ਸਾਹਮਣੇ ਆਵੇਗਾ। ਫਿਲਹਾਲ ਇੱਕ ਵੀਡੀਓ ਅਤੇ ਉਹ ਕੁਝ ਤਸਵੀਰਾਂ ਜੋ ਕਿ ਇਹਨਾਂ ਦੋਵਾਂ ਦੇ ਵਿਆਹ ਦੀਆਂ ਨੇ ਅਤੇ ਇਸ ਤੋਂ ਬਾਅਦ ਇਹ ਵੀਡੀਓ ਅੱਗ ਦੀ ਤਰ੍ਹਾਂ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ।
और मैंने वीडियो देखा है उनका, उन्होंने आरोप लगाया कि मैं अपनी वाइफ की वजह से ये सब कर रहा हूँ, लेकिन मेरा वो पास्ट था, जो भी सारी चीज़ें थी वो शादी से पहले की थी, शादी के बाद की कोई भी बात नहीं थी। और ये वाली बात सुन के वो ड्रंक भी बहुत करते थे, ये वाली बात सुन के उन्होंने हल्ला मचाना स्टार्ट किया, अपने आप को हार्म किया, दो बार तीन बार लगाने का ट्राई किया। मैंने तीन बार बचाया उनको, काटा है उनका, वह बचा के मैं उनको आगरा लेके आई हूँ और वो मेरे को खुशी खुशी घर पे छोड़ के गए हैं और उसी रात में उन्होंने वो सब कर लिया। मुझे भी मारते थे, मुझे भी गुस्से में ड्रंक करके धक्का मुक्की, हाथ काटना, सारी हरकतें करते थे उस टाइम पे वो ड्रंक करने पे। तो ये सारी बातें गलत है कि लड़की की नहीं सुनी जाती है। एक बार आप मेरी भी तो सुनो, आपने वहाँ पे सारी बातें सुन ली हैं, एक बार मेरी भी तो सुनो, मैं क्या बोलना चाह रही हूँ। मम्मी पापा को बताया था कि मानव ड्रंक करके अपनी ये सारी हरकतें करता है, आप दोनों में से कोई एक लोग यहाँ होना चाहिए। बोला कि ये तुम पति पत्नी का मैटर है, इसमें तीसरा कोई कुछ नहीं कर सकता। वो लोग आए, 2 दिन रुके, उसके बाद वो लोग चले गए। उसके बाद भी मैंने उनको सारी बातें बताई। उस दिन मैंने उसकी बहन को कॉल करके बोला है कि वो पे है, मैंने फोटोज देखी हैं, आप कुछ करो दीदी, आप कुछ करो। उन्होंने बोला कि तू सो जा, लीव, इग्नोर, कुछ मत कर, वो कुछ नहीं करेगा, मेरी बात हो गई है, वो कुछ नहीं करेगा। उसके बाद मैंने उनके पापा को मैसेज किया कि पापा एक बार आप देख लीजिएगा मानव को रूम में, वो मेरा फ़ोन नहीं उठा रहे हैं। तो और मैंने उनकी दीदी को बोला कि मैं पापा को बता दूं, उन्होंने बोला पापा को कुछ मत बताना। उससे पहले भी उनका मेरा कॉल आया कि मेरे पापा को कुछ मत बताया कर, कोई भी इशू हो मुझे बोल। इसलिए मैंने रात में उनको कॉल किया। मैं चीख चीख के बोल रही थी कि वो कर लेंगे, वो कर लेंगे, बट मेरी किसी ने नहीं सुनी। मैं उनके घर पे गई थी जिस दिन मानव की डेड बॉडी आई थी, उस दिन सब कुछ होने के बाद में मैं हॉस्पिटल गई, उनके घर पे गई, जब वो डेड बॉडी उनकी चली गई उसके बाद में उन लोगों ने मुझे बोल दिया कि तुम अपने घर पे जाओ। तीसरे दिन बाद उन्होंने हम लोगों को घर में घुसने ही नहीं दिया, बोल दिया कि तू जा यहाँ से, तूने मेरा बेटा खा लिया, सारी उल्टी सीधी हरकतें, बदतमीजी करी। और जिस दिन मैं उनके घर पे गई थी उन्होंने मेरे को धक्के मार के अंदर बोला है, अंदर भगाया मुझे उसकी दीदी ने।
ਵਿਆਹੇ ਮੁੰਡੇ ਬਹੁਤ ਇਕੱਲੇ ਨੇ, ਕਿਰਪਾ ਕਰਕੇ ਉਹਨਾਂ ਬਾਰੇ ਵੀ ਕੋਈ ਸੋਚੋ। ਇੱਕ ਮੁੰਡਾ ਜਿਹਨੇ ਆਪਣੀ ਜਾਨ ਦੇਣ ਤੋਂ ਪਹਿਲਾਂ ਇੱਕ ਵੀਡੀਓ ਬਣਾਈ ਅਤੇ ਉਸ ਦੇ ਵਿੱਚ ਆਪਣੇ ਮਾਪਿਓ ਤੋਂ ਮਾਫੀ ਮੰਗੀ। ਉਹ ਵੀਡੀਓ ਕਰੀਬ 7 ਮਿੰਟ ਦੀ ਹੈ ਅਤੇ ਉਸ ਦੇ ਵਿੱਚ ਉਸਨੇ ਰੌਂਗਟੇ ਖੜ੍ਹੇ ਕਰ ਦੇਣ ਵਾਲੀਆਂ ਗੱਲਾਂ ਕੀਤੀਆਂ। ਇਸ ਮਗਰੋਂ ਪਤੀ ਪਤਨੀ ਦੇ ਵਿਆਹ ਦੀਆਂ ਤਸਵੀਰਾਂ ਵੀ ਵਾਇਰਲ ਹੋਈਆਂ ਅਤੇ ਪਤਨੀ ਦੇ ਵੱਲੋਂ ਵੀ ਕੈਮਰੇ ਦੇ ਸਾਹਮਣੇ ਆ ਕੇ ਦੱਸਿਆ ਗਿਆ ਕਿ ਉਸ ਦੇ ਨਾਲ ਵੀ ਸਹੁਰੇ ਘਰ ਦੇ ਵਿੱਚ ਹੁਣ ਤੱਕ ਕੀ ਕੁਝ ਹੋਇਆ ਸੀ। ਆਪਣੇ ਪਤੀ ਬਾਰੇ ਉਹ ਸਾਰੀ ਜਾਣਕਾਰੀ ਆਪਣੀ ਨਨਾਣ ਅਤੇ ਸਹੁਰੇ ਪਰਿਵਾਰ ਦੇ ਨਾਲ ਸਾਂਝੀ ਕਰ ਰਹੀ ਸੀ, ਪਰ ਉਹਨਾਂ ਨੇ ਹੀ ਆਪਣੇ ਪੁੱਤ ਦੀ ਜਾਨ ਨਹੀਂ ਬਚਾਈ। ਕਿਰਪਾ ਕਰਕੇ ਮਰਦਾਂ ਲਈ ਸੋਚੋ। ਇਹ ਸ਼ਬਦ TCS ਦੇ ਭਾਰਤੀ ਭਰਤੀ manager manav Sharma ਦੇ ਨੇ, ਜਿਹਨੇ ਕਿ ਆਗਰਾ ਦੇ ਵਿੱਚ ਇੱਕ ਵੀਡੀਓ ਬਣਾਈ। Manav Sharma ਨੇ ਇਹ ਵੀਡੀਓ ਬਣਾਉਣ ਤੋਂ ਬਾਅਦ ਕਈ ਤਰ੍ਹਾਂ ਦੀਆਂ ਇਸ ਦੇ ਵਿੱਚ ਗੱਲਾਂ ਕਹੀਆਂ ਅਤੇ ਹੁਣ ਇਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਪਰ ਮਾਨਵ ਹੁਣ ਇਸ ਦੁਨੀਆ ਦੇ ਵਿੱਚ ਨਹੀਂ। ਇਸ ਦੇ ਵਿੱਚ ਉਸਨੇ ਆਪਣੀ ਪਤਨੀ ਤੇ ਵੀ ਕਈ ਤਰ੍ਹਾਂ ਦੇ ਇਲਜ਼ਾਮ ਲਗਾਏ ਅਤੇ ਕਿਹਾ ਕਿ ਕਿਰਪਾ ਕਰਕੇ ਆਦਮੀਆਂ ਦੇ ਬਾਰੇ, ਮਰਦਾਂ ਦੇ ਬਾਰੇ ਸੋਚਿਆ ਜਾਵੇ। ਬੈਂਗਲੁਰੂ ਦੇ ਇੰਜੀਨੀਅਰ ਬੀਤੇ ਦਿਨੀ ਜਿਹੜੀ ਇੱਕ ਘਟਨਾ ਘਟੀ ਸੀ, ਉਸੇ ਤਰ੍ਹਾਂ ਦੀ ਇਹ ਵੀ ਇੱਕ ਕਹਾਣੀ ਜਾਪ ਰਹੀ ਹੈ। ਕਈ ਨਾਮ ਇਸ ਦੇ ਵਿੱਚ ਸ਼ਾਮਿਲ ਹੋ ਸਕਦੇ ਨੇ, ਪਰ ਖੈਰ ਆਪਾਂ ਇਸੇ ਖਬਰ ਤੇ ਗੱਲ ਕਰਦੇ ਹਾਂ। ਡਿਫੈਂਸ ਕਲੋਨੀ ਦਾ ਰਹਿਣ ਵਾਲਾ manav Sharma 24 ਫਰਵਰੀ ਦੀ ਰਾਤ ਨੂੰ ਇੱਕ ਵੀਡੀਓ ਉਸ ਦੇ ਵੱਲੋਂ ਬਣਾਈ ਗਈ। ਵਿਆਹ ਤੋਂ ਬਾਅਦ ਹੀ ਦਰਅਸਲ ਉਸ ਦਾ ਕਹਿਣਾ ਸੀ ਪਰਿਵਾਰਕ ਮੈਂਬਰਾਂ ਦਾ ਕਿ ਪਤਨੀ ਦੇ ਨਾਲ ਉਸ ਦੀ ਬਣਦੀ ਨਹੀਂ ਸੀ ਅਤੇ ਮਾਮਲਾ ਇਸ ਹੱਦ ਤੱਕ ਵੱਧ ਗਿਆ ਕਿ ਉਸ ਨੇ ਆਪਣੀ ਜ਼ਿੰਦਗੀ ਖਤਮ ਕੀਤੀ। ਮਾਨਵ ਆਪਣੇ ਪਿੱਛੇ ਇੱਕ ਵੀਡੀਓ ਛੱਡ ਗਿਆ, ਜਿਸ ਦੇ ਵਿੱਚ ਉਸ ਨੇ ਆਪਣੀ ਪਤਨੀ ਨਿਕਿਤਾ ਦੇ ਬਾਰੇ ਕੁਝ ਗੱਲਾਂ ਵੀ ਕਹੀਆਂ। Manav Sharma 7 minute ਦੀ ਵੀਡੀਓ ਦੇ ਵਿੱਚ ਆਪਣੀ ਪਤਨੀ ਦੇ ਅਫੇਅਰ ਦੀ ਵੀ ਗੱਲ ਕਰਦਾ ਹੈ, ਪਰ ਉਸ ਦੀ ਪਤਨੀ ਦੇ ਵੱਲੋਂ ਵੀ ਹੁਣ ਇੱਕ ਵੀਡੀਓ ਜਾਰੀ ਕੀਤੀ ਗਈ ਹੈ। Manav Sharma ਜੋ ਕਿ ਇੱਕ ਮੈਨੇਜਰ ਦੀ ਪੋਸਟ ਦੇ ਉੱਪਰ ਸੀ, ਉਸ ਦਾ ਆਪਣੀ ਪਤਨੀ ਦੇ ਨਾਲ ਝਗੜਾ ਚੱਲ ਰਿਹਾ ਸੀ। ਪਤਨੀ ਅਤੇ ਸਹੁਰੇ ਪਰਿਵਾਰ ਤੇ ਤੰਗ ਪਰੇਸ਼ਾਨ ਕਰਨ ਦੇ ਇਲਜ਼ਾਮ ਲਗਾਏ, ਵੀਡੀਓ ਬਣਾਈ। ਪਤਨੀ ਨਿਕਿਤਾ ਨੇ ਵੀ ਇੱਕ ਵੀਡੀਓ ਜਾਰੀ ਕੀਤੀ ਹੈ, ਜਿਸ ਦੇ ਵਿੱਚ ਉਸਨੇ ਦਾਅਵਾ ਕੀਤਾ ਕਿ ਉਸ ਦਾ ਪਤੀ ਸ਼ਰਾਬ ਪੀ ਕੇ ਉਸ ਦੇ ਨਾਲ ਕੁੱਟਮਾਰ ਕਰਦਾ ਸੀ ਅਤੇ ਉਹ ਉਸ ਦਿਨ ਪਤੀ ਹੀ ਉਸ ਨੂੰ ਘਰ ਛੱਡ ਕੇ ਗਿਆ ਸੀ। ਪੁਲਿਸ ਨੂੰ ਸੂਚਨਾ ਮਿਲਣ ਤੋਂ ਬਾਅਦ ਇਹ ਸਾਰੀ ਖਬਰ ਮੀਡੀਆ ਦੇ ਵਿੱਚ ਵੀ ਆ ਚੁੱਕੀ ਹੈ। 2 ਦਿਨਾਂ ਬਾਅਦ ਮਾਨਵ ਦੀ ਭੈਣ ਨੇ ਉਸ ਦਾ ਫੋਨ ਜਦੋਂ ਅਨਲੌਕ ਕੀਤਾ ਸੀ ਤਾਂ ਉਸ ਨੂੰ ਹੀ ਇਹ ਵੀਡੀਓ ਰੋਂਦਿਆਂ ਦੀ ਮਿਲੀ ਸੀ। ਇਸ ਤੋਂ ਬਾਅਦ ਪੁਲਿਸ ਨੇ ਮ੍ਰਿਤਕ ਦੇ ਵਾਰਸਾਂ ਦੀ ਸ਼ਿਕਾਇਤ ਦੇ ਆਧਾਰ ਤੇ ਮਾਮਲਾ ਦਰਜ ਕਰਦੇ ਹੋਏ ਅਗਲੀ ਕਾਰਵਾਈ ਸ਼ੁਰੂ ਕੀਤੀ ਸੀ ਅਤੇ ਹੁਣ ਉਸ ਦੀ ਪਤਨੀ ਦਾ ਸਪਸ਼ਟੀਕਰਨ ਆਇਆ, ਜਿਸ ਦੇ ਵਿੱਚ ਉਸਨੇ ਇਹ ਕਿਹਾ ਕਿ ਮਾਨਵ ਨੇ ਆਪਣੀ ਪਤਨੀ ਦੇ ਚਰਿੱਤਰ ਤੇ ਕਈ ਸਵਾਲ ਚੁੱਕੇ, ਜਿਸ ਤੋਂ ਬਾਅਦ ਮ੍ਰਿਤਕ manav Sharma ਦੀ ਪਤਨੀ ਨੇ ਵੀਡੀਓ ਜਾਰੀ ਕਰਕੇ ਸਪਸ਼ਟੀਕਰਨ ਦਿੰਦੇ ਹੋਏ ਕਿਹਾ ਕਿ ਉਸ ਦੇ ਉੱਪਰ ਲੱਗ ਰਹੇ ਦੋਸ਼ ਝੂਠੇ ਨੇ। ਉਸਨੇ ਵੀ ਦਾਅਵਾ ਕੀਤਾ ਕਿ ਉਸ ਦੇ ਹੀ ਪਰਿਵਾਰਕ ਮੈਂਬਰ ਉਸ ਨੂੰ ਨਹੀਂ ਸਾਂਭ ਸਕੇ। ਉਸਨੇ ਕਈ ਵਾਰੀ ਫੋਨ ਕਰਕੇ ਵੀ ਇਸ ਸੰਬੰਧੀ ਜਾਣਕਾਰੀ ਦਿੱਤੀ ਸੀ ਅਤੇ ਜਦੋਂ ਇਹ ਸਾਰੀ ਘਟਨਾ ਘਟੀ ਤਾਂ ਉਸ ਸਮੇਂ ਉਸ ਦੀ ਪਤਨੀ ਆਪਣੇ ਨਾਨਕੇ ਘਰ ਵਿੱਚ ਸੀ।